ਤਰਨਤਾਰਨ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਪਚਾਸੀ ਕਿਲੋ ਹੈਰੋਇਨ ਕੀਤੀ ਬਰਾਮਦ। ਜੀ ਹਾਂ, ਦੱਸ ਦਈਏ ਕਿ ਇਸ ਵੇਲੇ ਦੀ ਖਬਰ ਤਰਨਤਾਰਨ ਤੋਂ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕਿ ਤਰਨਤਾਰਨ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦੱਸ ਦਈਏ ਕਿ ਪੁਲਿਸ ਵੱਲੋਂ ਇਸ ਸਾਲ ਨਸ਼ਿਆਂ ਦੀ ਸਭ ਤੋਂ ਵੱਡੀ ਖੇਪ ਬਰਾਮਦ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਵੀਰਵਾਰ ਨੂੰ ਪੰਜ ਕਿਲੋ ਹੈਰੋਇਨ ਸਮੇਤ ਅੰਤਰਰਾਸ਼ਟਰੀ ਤਸਕਰ ਅਮਰਜੋਤ ਸਿੰਘ ਉਰਫ ਜੋਤਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਨਿਸ਼ਾਨਦੇਹੀ ਤੇ ਅੱਸੀ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ, ਯਾਨੀ ਕਿ ਅਮਰਜੋਤ ਤੋਂ ਕੁੱਲ ਪਚਾਸੀ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ। ਜਾਂਚ ਇਹ ਵੀ ਸਾਹਮਣੇ ਆਇਆ ਹੈ ਕਿ ਅਮਰਜੋਤ ਇੱਕ ਅੰਤਰਰਾਸ਼ਟਰੀ ਡਰੱਗ ਸਿੰਡੀਕੇਟ ਲਈ ਕੰਮ ਕਰਦਾ ਸੀ। ਤਰਨਤਾਰਨ ਪੁਲਿਸ ਦੀ ਜਾਂਚ ਅਜੇ ਵੀ ਜਾਰੀ ਹੈ ਕਿ ਅਗਲੇ ਤੇ ਪਿਛਲੇ ਲਿੰਕਾਂ ਦਾ ਪਤਾ ਲਗਾਇਆ ਜਾ ਸਕੇ ਤੇ ਹੋਰ ਵੀ ਮੁਲਜ਼ਮਾਂ ਨੂੰ ਕਾਬੂ ਕੀਤਾ ਜਾ ਸਕੇ। ਦੱਸ ਦਈਏ ਕਿ ਇਸ ਦੀ ਜਾਣਕਾਰੀ ਸਾਂਝੀ ਕਰਦੇ ਹੋਏ ਪੰਜਾਬ ਦੇ ਐਸਐਸਪੀ ਅਭਿਮਨਿਊ ਰਾਣਾ ਨੇ ਕਿਹਾ ਹੈ ਕਿ ਦੋ ਹਜ਼ਾਰ ਪੱਚੀ ਦੀ ਸਭ ਤੋਂ ਵੱਡੀ ਨਸ਼ੀਲੇ ਪਦਾਰਥਾਂ ਦੀ ਜ਼ਬਤੀ ਚ ਤਰਨਤਾਰਨ ਪੁਲਿਸ ਨੇ ਯੂਕੇ ਆਧਾਰਿਤ ਡਰੱਗ ਹੈਂਡਲਰ ਲਾਲੀ ਦੁਆਰਾ ਸੰਚਾਲਿਤ ਇੱਕ ਸਰਹੱਦ ਪਾਰ ਆਈਐਸਆਈ ਨਿਯੰਤਰਿਤ ਪਾਕਿਸਤਾਨ ਆਧਾਰਿਤ ਨਾਰਕੋ ਤਸਕਰੀ ਮੋਡਿਊਲ ਦਾ ਪਰਦਾਫਾਸ਼ ਕੀਤਾ ਹੈ। ਤਾਂ ਉਸ ਦੇ ਨਾਲ ਹੀ ਦੱਸਿਆ ਹੈ ਕਿ ਅਮਰਜੋਤ ਸਿੰਘ ਉਰਫ ਜੋਤਾ ਸੰਧੂ ਵਾਸੀ ਪਿੰਡ ਪਿੱਠੇਵਾੜ, ਅੰਮ੍ਰਿਤਸਰ ਦਿਹਾਤੀ ਨੂੰ ਗ੍ਰਿਫਤਾਰ ਕਰਕੇ ਪਚਾਸੀ ਕਿਲੋ ਹੈਰੋਇਨ ਬਰਾਮਦ ਕੀਤੀ ਹੈ। ਇਸ ਤੋਂ ਇਲਾਵਾ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਡੀਜੀਪੀ ਪੰਜਾਬ, ਉਹਨਾਂ ਦੇ ਦਿਸ਼ਾ ਨਿਰਦੇ- ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਇੱਕ ਮਾਰਚ ਤੋਂ ਯੁੱਧ ਨਸ਼ਾ ਵਿਰੁੱਧ ਸ਼ੁਰੂ ਹੋਇਆ ਹੈ ਤੇ ਸਾਰਿਆਂ ਨੇ ਪ੍ਰਣ ਲਿਆ ਹੈ ਕਿ ਇਕੱਤੀ ਮਈ ਤੱਕ ਜਿਹੜਾ ਕਿ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਬਣਾਉਣਾ ਹੈ। ਉਹਦੇ ਤਹਿਤ ਸਾਡੀ ਸੀਆਈਏ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਹਾਸਲ ਹੋਈ ਸੀਗੀ ਕਿ ਬਈ ਇੱਕ ਅ, ਬੰਦਾ ਜਿਹੜਾ ਸਰਾਏ ਮਾਨਥ ਵਾਲੇ ਪਾਸੇ, ਕੋਈ ਚਬਲ ਵਾਲੇ ਪਾਸੇ ਅ, ਇੱਕ ਨਸ਼ੇ ਦੀ ਕਨਸਾਈਨਮੈਂਟ ਜਿਹੜੀ ਕਿ ਡਿਲੀਵਰ ਕਰਨ ਆਇਆ ਹੈ। ਤੇ ਉਹਦੇ ਉਹ ਇਨਫੋਰਮੇਸ਼ਨ ਮਿਲਦੇ ਹੀ ਤੁਰੰਤ ਐਸਪੀਡੀ ਅਜੇ ਰਾਜ ਸਿੰਘ, ਡੀਐਸਪੀ ਡੀ ਗੁਰਿੰਦਰਪਾਲ ਨਾਗਰਾ ਤੇ ਇੰਚਾਰਜ ਸੀਆਈਏ ਅਮਨਦੀਪ ਰੰਧਾਵਾ ਦੀ ਟੀਮ ਨੂੰ ਰਵਾਨਾ ਕੀਤਾ ਜਾਂਦਾ ਹੈ। ਤੇ ਉੱਥੇ ਮੌਕੇ ਤੇ ਹੀ ਜਿਹੜਾ ਕਿ ਇੱਕ ਮੁੰਡਾ ਸੀਗਾ ਅਮਰਜੋਤ ਸਿੰਘ ਉਰਫ ਜੋਤਾ, ਜਿਹੜਾ ਕਿ ਭਿੱਟੇਵੱਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਹਨੂੰ ਕਾਬੂ ਕੀਤਾ ਜਾਂਦਾ ਹੈ। ਉਹਦੇ ਪੋਜੈਸ਼ਨ ਚੋਂ ਮੌਕੇ ਤੇ ਹੀ ਪੰਜ ਕਿਲੋ ਹੀਰੋਇਨ ਤੇ ਇੱਕ ਐਕਟਿਵਾ ਜਿਹੜੀ ਕਿ ਬਰਾਮਦ ਕੀਤੀ ਗਈ। ਟੀਮ ਨੇ ਬੜੀ ਸੂਝ-ਬੂਝ ਨਾਲ ਕੰਮ ਕਰਦੇ ਹੋਏ ਅ, ਉਹਦਾ ਮੋਬਾਈਲ ਜਦੋਂ ਚੈੱਕ ਕੀਤਾ ਤੇ ਉਹਦੀ ਪੁੱਛਗਿੱਛ ਕੀਤੀ ਤੇ ਉਹਦੇ ਵਿੱਚੋਂ ਇਹ ਗੱਲ ਸਾਹਮਣੇ ਆਈ ਕਿ ਇਹਦੇ ਕੋਲ ਹੋਰ ਵੀ ਜਿਹੜੀ ਕਨਸਾਈਨਮੈਂਟ ਇਹਨੇ ਲੁਕਾ ਛੁਪਾ ਕੇ ਰੱਖੀ ਹੈ। ਪਹਿਲਾ ਕਲੂ ਸਾਨੂੰ ਇਹ ਮਿਲਿਆ ਕਿ ਬਈ ਜਿਹਦੇ ਕਹਿਣ ਤੇ ਕੋਈ ਇੱਕ ਇੰਗਲੈਂਡ ਦਾ ਲਾਲੀ ਨਾਂ ਦਾ ਯੁਵਕ ਹੈ, ਜਿਹੜਾ ਕਿ ਇਹਦਾ ਹੈਂਡਲਰ ਸੀਗਾ, ਉਹਦੇ ਕਹਿਣ ਤੇ ਇਹ ਇੱਥੇ ਡਿਲੀਵਰ ਕਰਨ ਆਇਆ ਸੀ ਤੇ ਇਹ ਡਿਲੀਵਰੀ ਦੇਣ ਤੋਂ ਬਾਅਦ ਇਹਨੇ ਬਾਰਡਰ ਏਰੀਏ ਤੋਂ ਇੱਕ ਕਨਸਾਈਨਮੈਂਟ ਹੋਰ ਚੁੱਕਣੀ ਸੀਗੀ, ਜਿਹੜੇ ਕਿ ਕੋਆਰਡੀਨੇਟਸ ਦੇ ਫੋਨ 'ਚ ਸਾਨੂੰ ਲੱਭੇ। ਜਦੋਂ ਇਹ ਇਹਨੂੰ ਇਸ ਬਾਰੇ ਅ, ਪੁੱਛਤਾਛ ਸਖਤੀ ਨਾਲ ਪੁੱਛ ਅ, ਪੁੱਛਗਿੱਛ ਕੀਤੀ ਗਈ ਤੇ ਸਾਡੀ ਟੀਮ ਨੇ ਅ, ਮੌਕੇ ਤੇ ਜਾ ਕੇ ਜਦੋਂ ਸਰਚ ਕੀਤੀ ਤੇ ਇਹਦੀ ਨਿਸ਼ਾਨਦੇਹੀ ਤੋਂ ਇੱਕ ਚਾਲੀ ਕਿਲੋ ਦੀ ਖੇਪ ਜਿਹੜੀ ਦੂਜੀ ਖੇਪ ਬਰਾਮਦ ਹੋਈ। ਇਸ ਤੋਂ ਬਾਅਦ ਕੁੱਲ ਰਿਕਵਰੀ ਜਿਹੜੀ ਕਿ ਪੰਤਾਲੀ ਕਿਲੋ ਹੋ ਗਈ। ਇਸ ਤੋਂ ਬਾਅਦ ਇਹਦੀ ਫਰਦਰ ਇੰਟਰੋਗੇਸ਼ਨ ਜਦੋਂ ਕੀਤੀ ਗਈ ਤੇ ਇਹਦੇ ਘਰ ਦੀ ਜਾ ਕੇ ਸਰਚ ਕਰਵਾਈ ਗਈ ਤੇ ਉੱਥੇ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਚਾਲੀ ਕਿਲੋ ਜਿਹੜੀ ਹੀਰੋਇਨ ਹੋਰ ਛੁਪਾ ਕੇ ਰੱਖੀ ਹੋਈ ਸੀਗੀ, ਜਿਸ ਤੋਂ ਜਿਹੜੀ ਕਿ ਕੁੱਲ ਰਿਕਵਰੀ ਪਚਾਸੀ ਕਿਲੋ ਦੀ ਹੋ ਗਈ। ਇਹ ਅ, ਗੱਲ ਬੜੀ ਅ, ਮਤਲਬ ਸੀਗੀ ਕਿ ਬਈ ਜਦੋਂ ਇਹ ਹੁਣ ਬਾਅਦ ਚ ਇਹਦਾ ਰਿਮਾਂਡ ਲੈ ਕੇ ਡਿਟੇਲ ਦੇ ਵਿੱਚ ਪੁੱਛਤਾਛ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਇਹਦਾ ਇਹ ਜਿਹੜਾ ਹੈ, ਇਹਨੇ ਡੰਪ ਬਣਾਇਆ ਹੋਇਆ ਸੀਗਾ, ਜਿੱਥੇ ਸਮਾਨ ਇਹ ਲਾਲੀ ਜਿਹੜਾ ਸਮਗਲਰ ਹੈ ਬਾਹਰ ਦਾ, ਉਹਦਾ ਸਮਾਨ ਇਕੱਠਾ ਹੁੰਦਾ ਸੀਗਾ ਤੇ ਗਾਂਹ ਪੰਜਾਬ ਦੇ ਹੋਰ ਇਲਾਕਿਆਂ 'ਚ ਡਿਸਟ੍ਰੀਬਿਊਸ਼ਨ ਲਈ ਜਾਂਦਾ ਸੀਗਾ। ਤੇ ਫਿਲਹਾਲ ਇਹਦੀ ਪੁੱਛਗਿੱਛ ਚੱਲਦੀ ਪਈ ਹੈ, ਚਾਰ ਦਿਨ ਦਾ ਰਿਮਾਂਡ ਮਿਲਿਆ ਹੈ ਤੇ ਸਾਨੂੰ ਅ, ਉਮੀਦ ਹੈ ਕਿ ਇਹ ਇੱਕ ਬੜਾ ਵੱਡਾ ਜਿਹੜਾ ਨੋਡ ਹੈ, ਅ, ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਕਿ ਬਈ ਆਪਾਂ ਵੱਡੇ ਅ, ਸਮਗਲਰਾਂ ਨੂੰ ਹੱਥ ਅ, ਪਾਉਣ ਦੇ ਵਿੱਚ ਸਾਡੀ ਪੁਲਿਸ ਨੇ ਬੜੀ ਸਫਲਤਾ ਹਾਸਲ ਕੀਤੀ ਹੈ। ਇਸ ਨੋਡ ਦੇ ਫੜੇ ਜਾਣ ਤੋਂ ਸਾਨੂੰ ਜਿਹੜੇ ਜਿਹੜੇ ਬਾਰਡਰ ਤੋਂ ਸਮਾਨ ਚੁੱਕਦੇ ਆ, ਜਿੱਥੇ ਜਿੱਥੇ ਪੰਜਾਬ 'ਚ ਨਸ਼ਾ ਸਪਲਾਈ ਕਰਦਾ ਸੀਗਾ, ਉਹਨਾਂ ਦੀ ਪਛਾਣ ਹੋਏਗੀ ਤੇ ਇਸ ਕੇਸ ਦੇ ਵਿੱਚ ਫਰਦਰ ਜਿਹੜੀ ਗ੍ਰਿਫਤਾਰੀ ਆ ਕੀਤੀ ਜਾਏਗੀ। ਜਿਹੜਾ ਇਹ ਇਹਨੇ ਬੀ ਫਾਰਮੇਸੀ ਕੀਤੀ ਹੋਈ ਹੈ ਤੇ ਇਹ ਉੱਪਲ ਹਸਪਤਾਲ ਦੇ ਵਿੱਚ ਫਾਰਮਾਸਿਸਟ ਦੇ ਤੌਰ ਤੇ ਕੰਮ ਕਰਦਾ ਰਿਹਾ। ਦੋ ਹਜ਼ਾਰ ਚੌਦਾਂ ਤੋਂ ਹੀ ਇਹ ਨਸ਼ੇ ਦਾ ਆਦੀ ਹੈ ਤੇ ਕਾਫੀ ਅ, ਅ, ਬੜੀ ਮਾਤਰਾ 'ਚ ਇਹ ਨਸ਼ੇ ਦਾ ਸੇਵਨ ਵੀ ਕਰਦਾ ਹੈ। ਅ, ਤੋਂ ਲੈ ਕੇ ਹੁਣ ਤੱਕ ਤਰਨਤਾਰਨ ਪੁਲਿਸ ਨੇ ਜਿਹੜਾ ਅ, ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਤਿੰਨ ਸੌ ਇਕਤਾਲੀ ਮੁਕੱਦਮੇ ਐਨਡੀਪੀਐਸ ਐਕਟ ਦਰਜ ਕੀਤੇ ਹੈ, ਜਿਹਦੇ ਵਿੱਚ ਚਾਰ ਸੌ ਛਿਆਲੀ ਵੱਡੇ ਤੇ ਛੋਟੇ ਸਮਗਲਰਾਂ ਦੀ ਗ੍ਰਿਫਤਾਰੀ ਵੀ ਕੀਤੀ ਹੈ। ਤੇ ਹੁਣ ਤੱਕ ਦੀ ਸਾਡੀ ਅ, ਢਾਈ ਮਹੀਨੇ ਦੌਰਾਨ, ਆਹ ਜਿਹੜਾ ਢਾਈ ਮਹੀਨੇ ਦਾ ਅਰਸਾ ਸੀਗਾ, ਇਹਦੇ ਵਿੱਚ ਇੱਕ ਸੌ ਬਤਾਲੀ ਕਿਲੋ ਦੀ ਹੀਰੋਇਨ ਦੀ ਜਿਹੜੀ ਰਿਕਵਰੀ ਕੀਤੀ ਗਈ ਹੈ, ਅੱਠ ਕਿਲੋ ਜਿਹੜਾ ਅ, ਅਫੀਮ ਹੈ ਤੇ ਇਹ ਲਗਭਗ ਸੱਠ ਲੱਖ ਰੁਪਏ ਜਿਹੜਾ ਹੈ ਉਹ ਡਰੱਗ ਮਨੀ ਰਿਕਵਰ ਕੀਤਾ ਗਿਆ ਹੈ। ਤੇ ਅਸੀਂ ਪ੍ਰਤੀਬੱਧ ਹੈ ਕਿ ਬਈ ਇਕੱਤੀ ਮਈ ਤੱਕ ਜਿਹੜਾ ਸਾਡੇ ਸੀਐਮ ਸਾਹਿਬ ਨੇ ਅ, ਪ੍ਰਣ ਲਿਆ ਹੈ ਕਿ ਬਈ ਅਸੀਂ ਅ, ਪੰਜਾਬ ਨੂੰ, ਤਰਨਤਾਰਨ ਨੂੰ ਨਸ਼ਾ ਮੁਕਤ ਕਰਨਾ ਹੈ, ਉਹ ਅਸੀਂ ਬੜੀ ਮਿਹਨਤ ਨਾਲ ਸਾਰੀ ਟੀਮ ਦੀ, ਤਰਨਤਾਰਨ ਪੁਲਿਸ ਦੀ ਅ, ਮਿਹਨਤ ਨਾਲ ਉਹਨਾਂ ਦੇ ਅ, ਅ, ਉਹਨਾਂ ਦੀ ਅ, ਜਿਹੜਾ ਕਿ ਆਪਾਂ ਨਸ਼ਾ ਮੁਕਤ ਕਰਕੇ ਰਵਾਂਗੇ। ਸਾਨੂੰ ਇਹਦੇ ਤੇ ਕੋਈ ਪਰਚਾ ਨਹੀਂ ਲੱਭਿਆ, ਕਿਉਂਕਿ ਵੇਖੋ ਜੀ, ਇਹ ਛੁਪਾਇਆ ਹੋਇਆ ਖਿਲਾੜੀ ਸੀਗਾ, ਜਿਹੜਾ ਕਿ ਅ, ਕਹਿ ਸਕਦੇ ਹਾਂ ਕਿ ਵੀ ਪਿੱਛੇ ਰਹਿ ਕੇ ਜਿਹੜਾ ਸਮਾਨ ਸਾਂਭਦਾ ਸੀਗਾ, ਕਿਤੇ ਅੱਗੇ ਨਹੀਂ ਆਉਂਦਾ ਸੀਗਾ, ਤਾਂ ਕਰਕੇ ਛ- ਛੁਪਿਆ ਹੋਇਆ ਸੀ। ਉਹਦਾ ਸਾਡੀ ਜਿਹੜੀ ਟੀਮ ਹੈ, ਸੀਆਈਏ ਦੀ ਟੀਮ ਹੈ, ਇਹਦੀ ਇੰਟੈਲੀਜੈਂਸ ਦੇ ਦਮ ਤੇ ਅਸੀਂ ਇਹਦੇ ਤੱਕ ਪਹੁੰਚ ਪਾਏ, ਜਿਹੜਾ ਆਪਾਂ ਅੰਦਰ ਜਾ ਕੇ ਇਹਨੂੰ ਮਤਲਬ ਕਹਿ ਸਕਦੇ ਹਾਂ ਆਪਾਂ ਇਹ ਇਸ ਤੇ ਸਰਜੀਕਲ ਸਟ੍ਰਾਈਕ ਜਿਹੜੀ ਹੈ ਕੀਤੀ ਹੈ। ਦੇਖੋ, ਇਹ ਇਹਨੂੰ ਕੋਈ ਲੋਕੇਸ਼ਨ ਮਿਲਦੀ ਸੀਗੀ, ਜਿਹੜੀ ਇਹਨੇ ਹੁਣ ਤੱਕ ਗੱਲ ਦੱਸੀ ਹੈ, ਕਿਸੇ ਅ, ਅ, ਅਣਜਾਣ ਪੁਆਇੰਟ ਤੇ ਵੀ ਉੱਥੋਂ ਜਾ ਕੇ ਕੋਈ ਅਣਜਾਣ ਮੁੰਡੇ ਨੂੰ ਆਪਣੀ ਅ, ਗੱਡੀ 'ਚ ਆ ਕੇ ਜਾਂ ਕਿਤੇ ਕਿਤੇ ਰੱਖ ਕੇ ਰੈੱਡ ਲੈਟਰ ਬਾਕਸ ਬਣਾ ਕੇ ਉੱਥੇ ਸਮਾਨ ਜਿਹੜਾ ਇਹਨੂੰ ਦੇ ਜਾਂਦੇ ਸੀਗੇ। ਇਹ ਅਗਾਂਹ ਫਰਦਰ ਸਟੋਰ ਕਰੀ ਜਾਂਦਾ ਸੀਗਾ। ਇਹ ਗੱਲ ਸਾਹਮਣੇ ਆਈ ਕਿ ਪਾਕਿਸਤਾਨ ਦਾ ਸ਼ਾਹ ਨਾਮਕ ਸਮਗਲਰ ਹੈ, ਜਿਹੜਾ ਅ, ਪੂਰੇ ਬਹੁਤ ਸਰਹੱਦ ਏਰੀਆ ਦੇ ਵਿੱਚ ਐਕਟਿਵ ਹੈ। ਉਹ ਉਹ ਇਸ ਪਾਕਿਸਤਾਨ ਤੋਂ ਹੀਰੋਇਨ ਵੇਚਣ ਦੇ ਵਿੱਚ ਇਨਵੋਲਵ ਸੀ।
ਸਰ
ਫਰੰਟ ਸੀਗਾ, ਉੱਥੇ ਇੱਕ ਫਾਰਮਾਸਿਸਟ ਦੇ ਤੌਰ ਤੇ ਬਤੌਰ ਨੌਕਰੀ ਕਰਦਾ ਸੀਗਾ। ਉਹਦਾ ਇੱਕ ਵਾਈਟ ਕਾਲਰ ਕਹਿ ਲਈਏ ਕਿ ਆਪਣੀ ਨੌਕਰੀ ਪੇਸ਼ਾ ਕਰਦਾ ਸੀਗਾ। ਉਹਦੇ ਨਾਲ ਤਾਂ ਇਹਦਾ ਕੋਈ ਸੰਬੰਧ ਨਹੀਂ, ਬਟ ਜਿਹੜੇ ਸਮਗਲਰ ਹੁੰਦੇ ਆ, ਉਹ ਪੈਸੇ ਦੇ ਲਾਲਚ ਦੇ ਵਿੱਚ ਆ ਕੇ, ਕਿਸੇ ਗਲਤ ਮਾੜੇ ਅਨਸਰ ਦੇ ਕਹਿਣ ਤੇ ਆ ਕੇ, ਪੈਸੇ ਦੇ ਲਾਲਚ ਕਰਕੇ ਮੇਨ ਆਪਾਂ ਕਹਿ ਲਈਏ ਕਿ ਇਹ ਇਸ ਧੰਦੇ ਦੇ ਵਿੱਚ ਇਨਵੋਲਵ ਹੋ ਜਾਂਦੇ ਆ। ਅ, ਜਾਂਚ ਕੀਤੀ ਜਾਵੇਗੀ ਤੇ ਕਾਨੂੰਨ ਅਨੁਸਾਰ ਬਣਦੀ ਸਖਤ ਤੋਂ ਸਖਤ ਜਿਹੜੀ ਕਿ ਉਸ ਤੇ ਵੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਲਾਲੀ ਜਿਹੜਾ ਕਿੱਥੋਂ ਰਹਿਣ ਵਾਲਾ, ਪੰਜਾਬ ਦਾ ਵਾ, ਕਿੱਥੋਂ?
ਉਹਦੀ ਆਪਾਂ ਪਹਿਚਾਣ ਕਰ ਰਹੇ ਹਾਂ ਜੀ। ਰਿਮਾਂਡ ਲੈ ਲਿਆ ਚਾਰ ਦਿਨ ਦਾ ਤੇ ਉਹ ਵੀ ਅਸੀਂ ਪਤਾ ਕਰਾਂਗੇ ਵੀ ਪੰਜਾਬ ਦੇ ਕਿਹੜੇ ਏਰੀਆ ਦਾ ਰਹਿਣ ਵਾਲਾ ਹੈ ਤੇ ਫਿਲਹਾਲ ਇੰਨਾ ਪਤਾ ਲੱਗਿਆ ਕਿ ਵੀ ਯੂਕੇ ਦੇ ਵਿੱਚ ਹੈ।